ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੋਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਮੱਝ ਦਿਖਾਉਣੀ ਆ ਤੇ ਸੂਈ ਸਵਾਈ ਆ, ਥੱਲਿਓਂ ਚੰਗੀ ਬਣੀ ਆ ਤੇ ਤੇ ਮਗਰ ਵੀ ਕੱਟੀ ਆ। ਤੇ ਬਾਕੀ ਇਹ ਆ ਵੀ ਸੂਈ ਦਾ ਇਹ ਵਾਧਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜ਼ਰੂਰ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਦੇਸਾਂ ਵਿਦੇਸਾਂ ਵਸਦੇ ਸਾਰਿਆਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਆ ਤੇ ਪਿੰਡ ਮੇਰਾ ਚੱਕ ਔਲੇ ਕਾਗਜ਼ੀ ਉਤਨਾ ਬੋੜੀ ਚੱਕ ਆ।
ਠੀਕ ਆ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਆ। ਤੇ ਅੱਜ ਇੱਕੋ ਹੀ ਆ ਫਿਰ?
ਹੁੰਦੀ ਇੱਕੋ ਹੀ ਹਮੇਸ਼ਾ ਹੀ, ਕਈ ਸਾਲ ਹੋ ਗਏ ਆਪਾਂ ਨੂੰ, ਤੂੰ ਆਉਣਾ ਮੇਰੇ ਕੋਲ ਤੇ ਹੁੰਦੀ ਇੱਕ ਤੇ ਹੁੰਦੀ ਨਗੀਨਾ ਵਧੀਆ ਤੇ ਚੋਟੀ ਦੇ ਚੋਟੀ ਦਾ ਮਾਲ ਹੁੰਦਾ ਆਪਾਂ ਕੋਲ।
ਠੀਕ ਠੀਕ ਆ। ਠੀਕ ਆ।
ਹਾਂਜੀ,
ਤੇ ਹਾਂ, ਦੇਖ ਸਕਦੇ ਜੀ ਇੱਕ ਵਾਰੀ। ਉਸ ਤਰ੍ਹਾਂ ਕਿੰਨਾ ਕੁ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਦਾ ਉਹ ਬੱਚਾ ਕੱਟੀ ਜੇ ਮਗਰ ਇਹਦੀ, ਇਹ ਕੋਈ ਬਾਰਾਂ ਦੀ ਲਾ ਲੇ, ਕੋਈ ਚੌਦਾਂ ਦੀ ਲਾ ਦੇ, ਵਿਖਾਲ ਦਿਓ।
ਅੱਛਾ,
ਆ ਕੱਟੀ ਆ ਵੱਜੀ ਵੇਖੋ।
ਠੀਕ ਹੈ। ਚਲੋ ਹੁਣੇ ਕੱਟੀ ਵੀ ਦਿਖਾ ਦਿੰਦੇ ਆ।
ਹਾਂਜੀ, ਦੁੱਧ ਮੌਕੇ ਤੇ ਇਹਦੇ ਥੱਲੇ ਜੇ ਚੌਦਾਂ ਲੀਟਰ।
ਤੇ ਦੁੱਧ ਕਿੰਨਾ ਤਿਆਰ ਉਤਰਾ ਇਹਦੇ ਕੋਲ? ਅੱਛਾ
ਇੱਥੇ ਮੇਰੇ ਘਰ ਆਵੇ ਕੋਈ ਦੋ ਡੰਗ ਤਿੰਨ ਡੰਗ ਮੈਂ ਚਵਾ ਕੇ ਦਊਂਗਾ।
ਅੱਛਾ
ਤੇ ਇਹਦੀ ਫੁੱਲ ਜਿਹੜੀ ਚਵਾਈ ਇਹਦੀ ਸਤਾਰਾਂ ਅਠਾਰਾਂ ਲੀਟਰ ਦੀ ਪਿਛਲੇ ਸੂਏ ਦੀ ਹੋ ਚੁੱਕੀ ਹੈ।
ਅੱਛਾ
ਕਿਉਂਕਿ ਇਹ ਮੈਂ ਆਪਣੇ ਪਿੰਡੋਂ ਹੀ, ਸਾਡੇ ਗ੍ਰੰਥੀ ਸਾਹਿਬ ਗੁਰਦੁਆਰੇ ਦਾ, ਉਹਦੇ ਕੋਲ ਮੱਝ ਲਈ ਆ, ਮੱਝ ਮੈਂ ਦੂਰੋਂ ਨਹੀਂ ਆਂਦੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਇੱਕ ਟਾਈਮ ਉਹਦੀ ਘਰ ਦੀ ਚੋਂਦੀ ਸੀ, ਇੱਕ ਟਾਈਮ ਉਹ ਆਪ ਚੋਂਦਾ ਸੀ, ਕਿਉਂਕਿ ਸਵੇਰ ਦੇ ਟਾਈਮ ਉਹ ਆਪਣਾ ਤੜਕੇ ਆ ਜਾਂਦਾ ਨਾ ਗੁਰਦੁਆਰਾ ਸਾਹਿਬ, ਤੇ ਸਵੇਰੇ ਉਹਦੇ ਘਰ ਦੀ ਚੋਂਦੀ, ਸ਼ਾਮਾਂ ਨੂੰ ਉਹ ਚੋ ਕੇ ਫੇਰ ਆਉਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ
ਹਾਂਜੀ, ਇਹਦਾ ਮਤਲਬ ਵੀ ਜਨਾਨੀ ਵੀ ਚੋ ਸਕਦੀ ਤੇ ਬੰਦਾ ਵੀ ਚੋ ਸਕਦਾ।
ਠੀਕ ਆ।
ਹਾਂਜੀ,
ਤੇ ਹੁਣ ਦੁੱਧ ਪੱਕਾ ਚੌਦਾਂ ਲੀਟਰ ਹੈਗਾ?
ਪਾਉਣਾ ਮੈਂ ਨਾ ਮੇਰੇ ਘਰ ਆਵੇ ਮੈਂ ਚਵਾ ਕੇ ਦਊਂ, ਆ ਸਰਕਾਰੀ ਲੀਟਰ ਮੇਰੇ ਕੋਲ ਆ।
ਅੱਛਾ, ਤੇ ਖੋਲੋ ਫਿਰ, ਤੋਰ ਦਈਏ।
ਹਾਂਜੀ,
ਸੂਆ ਕਿੰਨਵਾਂ ਸੂਈ ਆ?
ਸੂਆ ਮੇਰਾ ਕਿਹੜੇ ਘਰ ਦੀ, ਮੈਂ ਅੱਗੇ ਵੀ ਇਹਨਾਂ ਨਾ ਮੇਰੇ ਘਰ ਦਾ ਡੰਗਰ, ਫਿਰ ਮੈਂ ਦੱਸਦਾ ਪਹਿਲੇ ਦੂਜੇ ਤੀਜੇ, ਜਦੋਂ ਮੇਰੇ ਘਰ ਦਾ ਡੰਗਰ ਮੈਂ ਕਦੀ ਸੂਆ ਨਹੀਂ ਦੱਸਿਆ ਅਜੇ ਤੱਕ।
ਹਾਂਜੀ, ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ,
ਆਹ ਜਿਹੜੀ ਕੱਟੀ ਆ ਇਹਦੇ ਮਗਰ, ਕੱਟੀ ਵੀ ਚਲੋ ਮਗਰ ਸੋਹਣੀ ਆ, ਦੁੱਧ ਛੱਡਿਆ ਕੱਟੀ ਨੂੰ ਵੀ।
ਕੱਟੀ ਬੇਲ ਬੜੀ ਲੰਮੀ ਕੱਟੀ
ਤੇ ਬਾਕੀ ਮੱਝ ਥੱਲਿਓਂ ਚੰਗੀ ਬਣੀ ਆ।
ਲਾ ਦੀ ਇੱਥੋਂ ਫੁਲਕਾਰੀ ਭਾਵੇਂ।
ਆਜੋ ਲਾ ਲਾ ਦੋ, ਲਾ ਕੇ ਦਿਖਾ ਦਈਏ ਚੰਗੀ ਤਰ੍ਹਾਂ। ਬਾਕੀ ਥਣ ਵੀ ਚੰਗਾ, ਗੈਪ ਤੇ ਦੂਰ ਦੂਰ ਥਣ ਲੱਗਾ ਜੀ। ਤੇ ਵੀ ਮੱਝ ਥੱਲਿਓਂ ਚੰਗੀ ਬਣੀ ਆ, ਪਿੱਠ ਪੁੜੇ ਦੀ ਚੰਗੀ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ। ਲੈ ਜਾ ਵੀਰ ਜੀ।
ਮੈਂ ਕਿਹਾ ਚਵਾ ਕੇ ਦਿੱਤੀਆਂ ਦੋ ਤਿੰਨ ਉਹਨੇ ਬਾਅਦ ਮੁੜ ਕੇ ਚਵਾ ਕੇ ਦਿੱਤੀਆਂ ਤਿੰਨੇ।
ਤੇ ਥਣ ਵੀ ਇਹਦੇ ਕਰੀ ਇਸ ਤਰ੍ਹਾਂ ਵੀ ਦੇਖ ਸਕਦੇ ਲਾਗੇ ਤੋਂ। ਤੇ ਉਸ ਤਰ੍ਹਾਂ ਚਵਾ ਚਵੂ ਓਕੇ ਆ?
ਚਵਾ ਆਪਾਂ ਵਿਖਾਲ ਦੇਣਾ ਜੀ ਹੁਣੇ, ਆਪਾਂ ਕਿਸੇ ਗੱਲ ਦੀ ਕਸਰ ਛੱਡਣੀ ਕੋਈ ਨਹੀਂ ਤੇ।
ਅੱਛਾ, ਚਵਾ ਦਿਖਾ ਦਈਏ ਫਿਰ ਇੱਕ ਵਾਰੀ ਹਨਾ ਇਹਦਾ।
ਹਾਂਜੀ,
ਆਹ ਕੱਟੀ ਆ। ਬਾਕੀ ਇਹ ਆ ਵੀ ਥੱਲਿਓਂ ਚੰਗੀ ਬਣੀ।
ਅਜੇ ਤੇ ਹੋਰ ਹਰਪ੍ਰੀਤ ਸਿੰਘ ਬਣਨੀ ਜਦੋਂ ਦੁੱਧ ਥੱਲੇ ਹੋਇਆ ਜੇ।
ਅੱਛਾ।
ਇਹ ਜਦੋਂ ਸਤਾਰਾਂ ਅਠਾਰਾਂ ਲੀਟਰ ਤੇ ਗਈ ਤੇ ਬਹਿੰਦੀ ਮਹਾਂ ਦੀ ਇੱਕ ਗੱਲ ਹੋ ਰਹੀ, ਜਾਂ ਤੇ ਗੱਦੇ ਤੇ ਪਊ ਜਾਂ ਥੱਲੇ ਸੁੱਕ ਪਾਉਣੀ ਪਊ ਇਹਦੇ।
ਅੱਛਾ, ਆ ਮਤਲਬ ਪੋਲੀ ਜਗ੍ਹਾ ਚਾਹੀਦੀ ਆ ਥੱਲੇ।
ਹਾਂ ਵੀ ਐਡਾ ਬਹਾਨਾ ਲੈ ਕੇ ਤੇ ਕੋਈ ਬੈਠਾ ਨਹੀਂ ਜਾਣਾ, ਪੋਲੀ ਜਗ੍ਹਾ ਚਾਹੀਦੀ ਜੀ। ਤੇ ਇੱਕ ਇਹ ਪਾਣੀ ਬੜਾ ਦੋ ਤਿੰਨ ਟਾਈਮ ਪੀਂਦੀ ਜੀ, ਇਹ ਗੱਲ ਮੈਂ ਪਹਿਲਾਂ ਦੱਸਦਾ।
ਠੀਕ ਹੈ। ਅੱਛਾ। ਅੱਛਾ, ਪਾਣੀ ਜ਼ਿਆਦਾ ਢੋਣਾ ਪੈਂਦਾ ਇਹਨੂੰ।
ਹਾਂਜੀ, ਪਾਣੀ ਜਾਣੀ ਕਿ ਦੋ ਦਾ ਤਿੰਨ ਟਾਈਮ ਹੀ ਪੀ ਜਾਂਦੀ ਹੈ।
ਅੱਛਾ, ਠੀਕ ਹੈ।
ਹਾਂਜੀ, ਆ ਕਈ ਨਾ ਮੇਰੇ ਵੀਰ ਖੜ ਕੇ ਬੰਨ ਛੱਡਦੇ ਸਾਰਾ ਦਿਨ, ਤੇ ਇਹਨੇ ਮੁੜ ਕੇ ਕੀ ਦੇਣਾ ਜੇ ਇਹਨੂੰ ਪਾਣੀ ਨਾ ਮਿਲਿਆ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਹਾਂ, ਇੱਕ ਇਹ ਦਿੰਦੀ ਕੱਟੀਆਂ, ਜਿੰਨੇ ਸੂਏ ਸੂਈ ਕੱਟੀਆਂ ਹੀ ਦਿੰਦੀ।
ਅੱਛਾ।
ਇਹ ਇਹ ਆਪਣੀ ਲੁੱਡਣ ਨਸਲ 'ਚ ਹੈ, ਇਹਦੇ ਕੋਲ ਭਾਵੇਂ ਕੋਈ ਮੋਹਰਾ ਦੀ ਕੱਟੀ ਲੈ ਲੇ ਤੇ ਭਾਵੇਂ ਕੋਈ ਨੀਲੀ ਦੀ ਲੈ ਲੇ।
ਅੱਛਾ, ਠੀਕ ਹੈ।
ਹਾਂਜੀ, ਮੈਂ ਚੰਗੀ ਤਰ੍ਹਾਂ ਲਾ
ਪਸੰਦ ਜੇ ਵੀਰ ਜੀ ਫਿਰ?
ਆ ਪਹੀ ਬੰਦ ਕੱਟੀ
ਚਲੋ ਬੰਨੋ ਫਿਰ ਇਹਨੂੰ। ਪਸੰਦ ਗਈ ਆ ਉਹਦੇ। ਤੁਹਾਨੂੰ ਚਵਾ ਦਿਖਾ ਦਿੰਦੇ ਦਾ ਇੱਕ ਵਾਰੀ। ਆਹ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ। ਆਹ ਚਵਾ ਵੀ ਇਹਦਾ ਦੇਖ ਸਕਦੇ ਜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਚਵਾ ਵੀ ਜਿਹੜਾ ਸਾਫ਼ ਆ ਬਿਲਕੁਲ, ਮੋਟੀ ਧਾਰ ਆ ਜਿਹੜੀ।
ਇਹ ਮੋਟੀ ਧਾਰ
ਠੀਕ ਹੈ। ਬਾਕੀ ਇਹ ਆ ਵੀ ਕੱਦ ਜਿਹੜਾ ਨੋਰਮਲ ਆ, ਬਹੁਤਾ ਵੱਡਾ ਵੀ ਨਹੀਂ ਆ ਤੇ ਬਹੁਤਾ ਛੋਟਾ ਵੀ ਨਹੀਂ ਆ, ਠੀਕ ਠਾਕ ਜਿਹਾ ਕੱਦ ਆ ਜਿਹੜਾ ਇਹਦਾ, ਤੇ ਥੱਲਿਓਂ ਚੰਗੀ ਬਣੀ ਆ ਉਸ ਤਰ੍ਹਾਂ।
ਬਿਲਕੁਲ ਐਂ ਕਿ ਵਿਖਾ ਕਿੱਡੀ ਰੱਸੇ ਵਰਗੀ ਮੋਟੀ ਹੈ।
ਤੇ ਬਾਕੀ ਇੱਧਰ ਵੀ ਇੱਕ ਵਾਰੀ ਦੇਖ ਸਕਦੇ ਜੀ, ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ, ਪੈਪਾਂ ਹੀ ਲੱਗੀਆਂ ਵਾ ਜਿਹੜੀਆਂ। ਤੇ ਕਿੰਨਾ ਫਿਰ ਇਹਦਾ ਰੱਖੀਏ ਮੁੱਲ ਆਪਾਂ?
ਮੁੱਲ ਹਰਪ੍ਰੀਤ ਸਿੰਘ ਇੱਕ ਸਤਾਰਾਂ ਅਠਾਰਾਂ ਲੀਟਰ ਦਾ ਜੋ ਚੱਲਣ ਡਿਆ ਤੈਨੂੰ ਪਤਾ ਹੀ ਹੈ, ਪਰ ਆਪਾਂ ਉਹ ਨਹੀਂ ਕਰਨਾ।
ਹਾਂਜੀ ਹਾਂਜੀ। ਅੱਛਾ,
ਮੁੱਲ ਸਿਰਫ ਕਰਨਾ ਦੇਣ ਲੈਣ ਵਾਲਾ ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਹਜ਼ਾਰ ਕਰਨੀ ਵਿੱਚ ਛੋਟ ਛਾਟ
ਹਾਂਜੀ, ਕਰੋ ਜੀ, ਅੱਗੇ ਜੇ ਤੂੰ ਨਹੀਂ ਕਰਦਾ ਤੇ ਨਾ ਕਰ।
ਕਰ ਦੋ ਆਪ ਹੀ।
ਦੋ ਹਜ਼ਾਰ।
ਬਸ ਦੋ ਹੀ।
ਹਾਂਜੀ, ਹਾਂ, ਮਹਿੰਗਾਈ ਬੜੀ, ਅੱਗੋਂ ਮਾਲ ਮਿਲਦਾ ਨਹੀਂਗਾ, ਪੰਦਰਾਂ ਪੰਦਰਾਂ ਦਿਨ ਖੱਜਲ ਖਰਾਬ ਹੁੰਦੇ ਆ।
ਅੱਛਾ,
ਹਾਂ, ਤੇ ਹੁਣ ਤੇ ਚਲੋ ਮਹਾਰਾਜ ਦੀ ਕਿਰਪਾ ਮੌਸਮ ਬੜਾ ਵਧੀਆ ਬਣ ਗਿਆ, ਨਹੀਂ ਤੇ ਲੱਤਾਂ ਵੀ ਜੁੜ ਜਾਂਦੀਆਂ ਮੋਟਰਸਾਈਕਲ ਤੇ ਠੰਡ 'ਚ।
ਠੀਕ ਆ। ਦੋ ਹਜ਼ਾਰ ਨਾਲ ਕੀ ਫਰਕ ਪੈਣਾ ਫਿਰ?
ਚਲ ਤੂੰ ਕਰ ਲੈ ਭਰਾ ਜਿੰਨਾ ਕਰਨਾ ਈ।
ਪੂਰੇ ਨੱਬੇ ਦੀ।
ਚੱਲ ਫਿਰ ਹੁਣ ਇਹ ਤੋਂ ਗਾਂਹ ਹੁਣ ਨਾ ਚ ਕੋਈ ਛੋੜ ਛੱਪਾ ਹੀ ਹੋਣਾ, ਜੇ ਕੋਈ ਮੇਰੇ ਘਰ ਇੱਥੇ ਆਵੇ ਚਵਾਉਣ, ਉਹਨੂੰ ਮੈਂ ਪੰਜ ਸੌ ਰੁਪਈਆ ਹੋਰ ਛੱਡੂੰਗਾ।
ਅੱਛਾ। ਅੱਛਾ। ਅੱਛਾ, ਤੇ ਇਹ ਆ ਵੀ ਚੋ ਕੇ ਖੜੇ ਇੱਥੋਂ ਕੋਈ ਹਨਾ।
ਹਾਂ, ਚੋਕੇ ਖੜੇ, ਮੈਨੂੰ ਪੰਜ ਸੌ ਹੋਰ ਛੱਡੂੰਗਾ, ਉਹ ਜਿਹਦਾ ਤੇਲ ਖਰਚਾ ਲੱਗਾ ਉਹਦਾ। ਜੇ ਦੂਰੋਂ ਆਇਆ ਤਾਂ ਹਜ਼ਾਰ ਛੱਡੂ, ਨਹੀਂ ਤੇ ਹੋਰ ਉਤਨਾ ਨਹੀਂ ਛੱਡੂ ਮੈਂ।
ਠੀਕ। ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ, ਪਰ ਤਸੱਲੀ ਆਪਣੀ ਕਰਕੇ ਪਸ਼ੂ ਲਿਆ ਕਰੋ।
ਆ ਚਵਾਈ ਹੋਣ ਦੀ ਵਿਖਾਲ ਮੱਝ ਦੀ।
ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ।
ਇਹ ਤੇਰਾ ਨਹੀਂ, ਫਿਰ ਅਸੀਂ ਆਨੇ ਆ, ਤੁਹਾਨੂੰ ਪਤਾ ਸਾਡੀ ਮੱਝ ਥੱਲੇ ਦੁੱਧ ਹੈਗਾ।
ਹਾਂਜੀ ਹਾਂਜੀ।
ਹਾਂਜੀ।